ਤੁਸੀਂ ਲੋਕਾਂ ਦੀਆਂ ਧੀਆਂ ਭੈਣਾਂ ਨੂੰ ਟਾਰਗੇਟ ਕਰਨ ਵਾਲਿਓ, ਪਹਿਲਾਂ ਆਪਣੀ ਪੀੜ੍ਹੀ ਥੱਲੇ ਸੋਟਾ ਮਾਰੋ। ਆ ਹੁਣ ਮੈਂ ਸਬੂਤ ਦਿੱਤਾ ਆ ਕਿ ਰਾਮੂਵਾਲੀਆ ਦੇ ਮੂੰਹ ਦੇ ਵਿੱਚੋਂ ਕੀ ਸ਼ਬਦ ਨਿਕਲੇ ਆ। ਇੱਕ ਵਾਰੀ ਫੇਰ ਸੁਣੋ।
ਇਹ ਜ਼ਬਾਨੀ ਖੋਰ ਹੈ ਟਰੈਵਲ ਏਜੰਟ ਪੰਜਾਬ ਦੇ। ਨਾਲੇ ਤਾਂ ਇਹ ਲੁੱਟ ਕੇ ਖਾ ਗਏ, ਨਾਲੇ ਜਦੋਂ ਸ਼ਾਮ ਨੂੰ ਸਾਰੇ 15-20 ਲੁੱਟੇ ਵਿੱਚ ਸ਼ਰਾਬ ਪੀਂਦੇ ਆ, ਫਿਰ ਦੂਆ ਦੂਏ ਨੂੰ ਕਹਿੰਦਾ, ਇੰਜੋਇਮੈਂਟ ਕਰਨੀ ਹੈ? ਕਹਿੰਦਾ ਕਰਨੀ ਹੈ। ਕਹਿੰਦੇ ਉਹ ਫਲਾਨੀ ਬੈਠਕ 'ਚ ਜੱਟਾਂ ਦੀਆਂ 12-13 ਕੁੜੀਆਂ ਬੰਦ ਆ, ਇੱਕ ਫੜ ਲਾ।
ਸੁਣਿਆ? ਮੈਂ ਕਦੀ ਇਦਾਂ ਦੇ ਸ਼ਬਦ ਤਾਂ ਨਹੀਂ ਬੋਲੇ ਸੀ, ਲੇਕਿਨ ਜੇ ਇਹ ਸੱਚ ਹੈ ਜੋ ਰਾਮੂਵਾਲੀਆ ਬੋਲ ਰਿਹਾ, ਤੇ ਇਹ ਉਸ ਵਰਗ ਦੇ ਜਿਨ੍ਹਾਂ ਦੀਆਂ ਧੀਆਂ ਨੇ, ਉਹਨਾਂ ਨੂੰ ਨੱਕ ਡੋਬ ਕੇ ਚੱਪਣੀ ਦੇ ਵਿੱਚ ਚੁੱਲੂ ਭਰ ਪਾਣੀ ਲੈ ਕੇ ਉਹਦੇ ਚ ਨੱਕ ਡੋਬ ਕੇ ਮਰ ਜਾਣਾ ਚਾਹੀਦਾ ਆ। ਤੇ ਜੇ ਇਹ ਗੱਲ ਝੂਠੀ ਆ ਤੇ ਹੁਣ ਕਰਵਾਓ ਰਾਮੂਵਾਲੀਏ ਦੇ ਉੱਤੇ ਕਾਰਵਾਈ, ਮੈਂ ਤੁਹਾਡਾ ਸਾਥ ਦਊਂਗਾ, ਕਿਉਂਕਿ ਇਹਨੇ ਇੱਕ ਖਾਸ ਵਰਗ ਦੀਆਂ ਧੀਆਂ ਦਾ ਜ਼ਿਕਰ ਕੀਤਾ ਆ। ਮੈਨੂੰ ਦੁੱਖ ਲੱਗਿਆ ਇਸ ਗੱਲ ਦਾ। ਜਿਹੜੇ ਲੋਕ ਬੜੇ ਉਂਗਲਾਂ ਨਚਾ ਨਚਾ ਕੇ ਅਖੌਤੀ ਪ੍ਰਚਾਰਕ, ਸਿੱਖ ਪ੍ਰਚਾਰਕ ਬਣਦੇ ਸੀਗੇ, ਉਂਗਲਾਂ ਨਚਾ ਨਚਾ ਕੇ ਐ ਐ ਗੱਲਾਂ ਕਰਦੇ ਸੀਗੇ, ਹੁਣ ਮੈਂ ਉਸ ਅਖੌਤੀ ਸਿੱਖ ਪ੍ਰਚਾਰਕ ਨਕਲੀ ਜੱਟ ਨੂੰ ਮੈਂ ਪੁੱਛਣਾ ਚਾਹੁੰਦਾ ਆ, ਹੁਣ ਤੂੰ ਕਾਰਵਾਈ ਕਰਵਾ ਰਾਮੂਵਾਲੀਏ ਦੇ ਉੱਤੇ। ਹੁਣ ਬਿਆਨ ਦੇ। ਜਿਹੜੇ ਇਲਜ਼ਾਮ ਤੁਸੀਂ ਮੇਰੇ ਤੇ ਲਾਏ ਸੀਗੇ, ਉਹ ਇਲਜ਼ਾਮ ਸੀਗੇ, ਉਹ ਇਲਜ਼ਾਮ ਲਾਉਂਦੇ ਹੋ ਤੁਸੀਂ।